Sunil Jakhar ਨੂੰ ਡਿਟੇਨ ਕੀਤਾ ਗਿਆ। ਦਰਅਸਲ Sunil Jakhar ਦੇ ਵੱਲੋਂ ਅੱਜ ਇੱਕ ਕੈਂਪ ਲਗਾਇਆ ਜਾਣਾ ਸੀਗਾ। ਗੌਰਤਲਬ ਹੈ ਕਿ ਕੱਲ ਵੀ ਬੀਜੇਪੀ ਆਗੂਆਂ ਦੇ ਵੱਲੋਂ ਇੱਕ ਕੈਂਪ ਲਗਾਏ ਜਾ ਰਹੇ ਨੇ, ਜਿਸ ਦੇ ਵਿੱਚ ਕੇਂਦਰ ਸਰਕਾਰ ਦੀਆਂ ਸਕੀਮਾਂ ਬਾਰੇ ਦੱਸਿਆ ਜਾ ਰਿਹਾ। ਪਰ ਦੂਸਰੇ ਪਾਸੇ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਸਰਕਾਰ ਦੇ ਵੱਲੋਂ ਜਿਹੜੇ ਇੱਕ ਚਿੱਠੀ ਵੀ ਜਾਰੀ ਕੀਤੀ ਗਈ ਹੈ ਜਾਂ ਤਰਕ ਜਿਹੜਾ ਇਹ ਦਿੱਤਾ ਗਿਆ ਕਿ ਮਾਨਤਾ ਪ੍ਰਾਪਤ ਜਿਹੜੇ ਸੰਸਥਾਵਾਂ ਨੇ ਉਹਨਾਂ ਨੂੰ ਜਿਹੜੇ ਆਪਣਾ ਡਾਟਾ ਸ਼ੇਅਰ ਕੀਤਾ ਜਾਵੇ, ਲੋਕਾਂ ਨੂੰ ਵੀ ਅਪੀਲ ਕੀਤੀ ਗਈ ਆ। ਪਰ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਹੁਣ ਬੀਜੇਪੀ ਆਗੂ Sunil Jakhar, ਬੀਜੇਪੀ ਪ੍ਰਧਾਨ Sunil Jakhar ਜਿਹੜੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਅੱਜ ਪਿੰਡ ਰਾਏਪੁਰ ਦੇ ਵਿੱਚ ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਲੈ ਕੇ Sunil Jakhar ਦੇ ਵੱਲੋਂ ਕੈਂਪ ਲਗਾਇਆ ਜਾਣਾ ਸੀਗਾ, ਪਰ ਰਸਤੇ ਦੇ ਵਿੱਚ ਕਾਲਾ ਟਿੱਬਾ ਟੋਲ ਪਲਾਜ਼ੇ ਤੇ ਉਹਨਾਂ ਨੂੰ ਰੋਕ ਲਿਆ ਜਾਂਦਾ, ਜਿੱਥੇ ਪੁਲਿਸ ਦੇ ਨਾਲ ਕਾਫੀ ਪਹਿਲਾਂ ਬਹਿਸ ਹੁੰਦੀ ਆ। ਕਰੀਬ 6-7 ਮਿੰਟ ਜਿਹੜੀ ਉਹਨਾਂ ਦੀ ਪੂਰੀ ਬਹਿਸ ਚੱਲਦੀ ਹੈਗੀ ਆ, ਪਰ ਉਸ ਤੋਂ ਬਾਅਦ Sunil Jakhar ਨੂੰ ਡਿਟੇਨ ਕਰ ਲਿਆ ਜਾਂਦਾ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਭਾਜਪਾ ਆਗੂ ਜਿਹੜੇ ਤੁਹਾਨੂੰ ਨਜ਼ਰ ਆ ਰਹੇ ਹੋਣੇ ਆ, ਤਾਂ ਇਸ ਗੱਡੀ ਦੇ ਵਿੱਚ ਜੋ ਬਲੈਰੋ ਗੱਡੀ ਹੈਗੀ ਆ, ਤਾਂ ਇਸ ਦੇ ਵਿੱਚ Sunil Jakhar ਹੋਰਾਂ ਨੂੰ ਡਿਟੇਨ ਕੀਤਾ ਗਿਆ। ਪੂਰਾ ਮਾਮਲਾ ਕੀ ਹੈ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਦਰਅਸਲ ਜਿਹੜੇ ਪੰਜਾਬ ਦੇ ਭਾਜਪਾ ਦੇ ਆਗੂ ਨੇ ਉਹਨਾਂ ਦੇ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਵਿੱਚ ਕੇਂਦਰ ਸਰਕਾਰ ਦੀਆਂ ਜੋ ਸਕੀਮਾਂ ਨੇ ਉਸ ਦੇ ਬਾਰੇ ਲੋਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਨੀ, ਉਹਨਾਂ ਦੇ ਮੋਬਾਈਲ ਨੰਬਰ ਜਿਹੜੇ ਆਮ ਤੌਰ ਤੇ ਹੁੰਦਾ ਹੀ ਹੈ, ਕੋਈ ਵੀ ਸਿਆਸੀ ਪਾਰਟੀ ਆਪਣੇ ਵੱਧ ਤੋਂ ਵੱਧ ਜਿਹੜਾ ਕੁਣਬਾ ਜੋੜਨ ਦੇ ਲਈ ਇਹ ਕੋਸ਼ਿਸ਼ ਕਰਦੀ ਹੈ ਕਿ ਅਸੀਂ ਲੋਕਾਂ ਦੇ ਨਾਲ ਜੁੜੀਏ, ਕੰਟੈਕਟ ਨੰਬਰ ਜਿਹੜੇ ਸ਼ੇਅਰ ਹੋਣ। ਪਰ ਦੂਸਰੇ ਪਾਸੇ ਪੰਜਾਬ ਸਰਕਾਰ ਉਹਨਾਂ ਦੇ ਵੱਲੋਂ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਕੋਈ ਵੀ ਮਾਨਤਾ ਪ੍ਰਾਪਤ ਸੰਸਥਾ ਹੈਗੀ ਆ, ਸਿਰਫ ਉਸ ਨੂੰ ਹੀ ਜਿਹੜਾ ਆਪਣਾ ਡਾਟਾ ਦਿੱਤਾ ਜਾਵੇ। ਤਾਂ ਇਸ ਗੱਲ ਨੂੰ ਲੈ ਕੇ ਜਿੱਥੇ ਸਰਕਾਰ ਦੇ ਵਿੱਚ ਵੀ ਕਾਫੀ ਇਤਰਾਜ਼ ਪਾਇਆ ਜਾ ਰਿਹਾ ਸੀਗਾ ਕਿ ਆਖਿਰਕਾਰ ਬੀਜੇਪੀ ਕਿਸ ਆਧਾਰ ਤੇ ਲੋਕਾਂ ਦਾ ਡਾਟਾ ਜਿਹੜਾ ਇਕੱਠਾ ਕਰ ਰਹੀ ਹੈਗੀ ਆ। ਤਾਂ ਅਜਿਹੇ ਦੇ ਵਿੱਚ ਜੇਕਰ ਕੱਲ੍ਹ ਦੀ ਗੱਲ ਕੀਤੀ ਜਾਵੇ, ਖਾਸ ਤੌਰ ਤੇ ਜਲੰਧਰ ਦੀ, ਜਿੱਥੇ ਸੁਸ਼ੀਲ ਰਿੰਕੂ ਹੋਰਾਂ ਨੂੰ ਵੀ ਕੱਲ੍ਹ ਡਿਟੇਨ ਕੀਤਾ ਜਾਂਦਾ, ਇਸ ਤੋਂ ਇਲਾਵਾ ਸਾਬਕਾ ਐਮਐਲਏ ਕੇਡੀ ਭੰਡਾਰੀ ਹੋਰਾਂ ਨੂੰ ਵੀ ਡਿਟੇਨ ਕੀਤਾ, ਜਾਣੀ ਕਿ ਕੱਲ੍ਹ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿੱਥੇ ਬੀਜੇਪੀ ਆਗੂਆਂ ਨੇ ਕੈਂਪ ਲਗਾਉਣੇ ਸੀਗੇ, ਉੱਥੇ ਪਹਿਲਾਂ ਪੁਲਿਸ ਪਹੁੰਚ ਜਾਂਦੀ ਹੈ ਤੇ ਬਾਅਦ ਦੇ ਵਿੱਚ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ। ਤਾਂ ਅਜਿਹੇ ਦੇ ਵਿੱਚ ਦੱਸ ਦਈਏ ਕਿ ਕੱਲ੍ਹ ਭਾਜਪਾ ਆਗੂ ਗਵਰਨਰ ਨੂੰ ਵੀ ਮਿਲਦੇ ਨੇ, ਉੱਥੇ ਆਪਣੀ ਗੱਲਬਾਤ ਰੱਖਦੇ ਨੇ, ਪਰ ਜਦੋਂ ਕੱਲ੍ਹ ਭਾਜਪਾ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਤੇ Sunil Jakhar ਹੋਰਾਂ ਦੀ ਇੱਕ ਵੀਡੀਓ ਸਾਹਮਣੇ ਆਉਂਦੀ ਆ, ਕਿਉਂਕਿ ਉਹ ਪੰਜਾਬ ਦੇ ਪ੍ਰਧਾਨ ਨੇ ਬੀਜੇਪੀ ਦੇ, ਤਾਂ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਹੁਣ ਮੈਂ ਕੱਲ੍ਹ ਕੈਂਪ ਲਗਾਊਂਗਾ। ਤਾਂ ਉਹਨਾਂ ਦੇ ਵੱਲੋਂ ਪਿੰਡ ਵੀ ਦੱਸਿਆ ਜਾਂਦਾ ਕਿ ਰਾਏਪੁਰ ਦੇ ਵਿੱਚ ਉਹ ਕੈਂਪ ਲਗਾਉਣਗੇ ਤੇ ਜੇਕਰ ਮੈਨੂੰ ਕਿਸੇ ਨੇ ਰੋਕਣਾ ਤਾਂ ਮੈਨੂੰ ਰੋਕ ਕੇ ਦਿਖਾਵੇ। ਤਾਂ ਅੱਜ ਜਿਹੜਾ ਉਹਨਾਂ ਦੇ ਵੱਲੋਂ ਕੈਂਪ ਲਗਾਇਆ ਜਾਣਾ ਸੀਗਾ, ਵੱਡੀ ਗਿਣਤੀ ਦੇ ਵਿੱਚ ਸਮਰਥਕ ਉਹਨਾਂ ਦੇ ਨਾਲ ਸੀਗੇ ਤੇ ਅਜਿਹੇ ਦੇ ਵਿੱਚ ਜਦੋਂ ਉਹ ਰਾਏਪੁਰ ਜਾ ਰਹੇ ਸਨ ਤਾਂ ਉਸ ਤੋਂ ਪਹਿਲਾਂ ਕਾਲਾ ਟਿੱਬਾ ਟੋਲ ਪਲਾਜ਼ਾ ਆਉਂਦਾ ਹੈਗਾ, ਉੱਥੇ Sunil Jakhar ਹੋਰਾਂ ਨੂੰ ਰੋਕ ਲਿਆ ਜਾਂਦਾ। ਪੁਲਿਸ ਦੇ ਵੱਲੋਂ ਪਹਿਲਾਂ ਉਹਨਾਂ ਦੇ ਨਾਲ ਇੱਕ ਤਰ੍ਹਾਂ ਤਲਖੀ ਭਰੇ ਲਹਿਜ਼ੇ ਦੇ ਵਿੱਚ ਗੱਲਬਾਤ ਹੁੰਦੀ ਆ ਕਿ ਆਖਿਰਕਾਰ ਕਿਸ ਆਧਾਰ ਤੇ ਰੋਕਿਆ ਜਾ ਰਿਹਾ, ਉਹ ਪੂਰੀ ਬਹਿਸ ਵੀ ਤੁਹਾਨੂੰ ਸੁਣਾਵਾਂਗੇ। ਪਰ ਉਸ ਤੋਂ ਬਾਅਦ ਜਦੋਂ ਗੱਲਬਾਤ ਬਣਦੀ ਨਹੀਂ ਦਿਖਾਈ ਦਿੰਦੀ ਤੇ ਆਖਿਰਕਾਰ Sunil Jakhar ਹੋਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ। ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਮੌਕੇ ਦੀਆਂ ਤਸਵੀਰਾਂ ਨੇ ਜਦੋਂ ਬੀਜੇਪੀ ਪ੍ਰਧਾਨ Sunil Jakhar ਹੋਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ, ਤੁਸੀਂ ਵੇਖ ਸਕਦੇ ਹੋ ਕਿ ਕਾਫੀ ਧੱਕਾ ਮੁੱਕੀ ਉੱਥੇ ਹੁੰਦੀ ਦਿਖਾਈ ਦਿੰਦੀ ਹੈ ਕਿ ਕਿਸ ਤਰ੍ਹਾਂ ਪੁਲਿਸ ਉਹਨਾਂ ਨੂੰ ਖਿੱਚ ਕੇ ਜਿਹੜੀ ਉਹਨਾਂ ਗੱਡੀ ਦੇ ਵਿੱਚ ਬਿਠਾਉਂਦੀ ਹੈਗੀ ਆ ਤੇ ਬਾਅਦ ਦੇ ਵਿੱਚ ਗੱਡੀ ਉੱਥੇ ਲੈ ਕੇ ਚਲੇ ਜਾਂਦੇ ਨੇ। ਤੇ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਤੁਹਾਨੂੰ ਤਸਵੀਰਾਂ ਦੇ ਵਿੱਚ ਬੀਜੇਪੀ ਪ੍ਰਧਾਨ Sunil Jakhar ਜਿਹੜੇ ਉਹ ਨਜ਼ਰ ਆ ਰਹੇ ਹੋਣੇ ਆ ਕਿ ਕਿਸ ਤਰ੍ਹਾਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਪਹਿਲਾਂ ਘੇਰਾ ਪਾਇਆ ਜਾਂਦਾ ਤੇ ਅਖੀਰ ਪੁਲਿਸ ਦੀ ਜੋ ਗੱਡੀ ਹੈ ਉਸ ਦੇ ਵਿੱਚ ਬਿਠਾ ਲਿਆ ਜਾਂਦਾ। ਤਾਂ ਜਿਵੇਂ ਅਸੀਂ ਦੱਸ ਰਹੇ ਕਿ ਕੈਂਪ ਲਗਾਉਣ ਨੂੰ ਲੈ ਕੇ ਇਹ ਪੂਰਾ ਵਿਵਾਦ ਹੈਗਾ। ਕੱਲ੍ਹ ਵੀ ਭਾਜਪਾ ਦੇ ਆਗੂ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਡਿਟੇਨ ਕੀਤੇ ਗਏ ਸੀਗੇ ਤੇ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਭਾਜਪਾ ਪ੍ਰਧਾਨ Sunil Jakhar ਹੋਰਾਂ ਨੂੰ ਡਿਟੇਨ ਕੀਤਾ ਗਿਆ ਤੇ ਜੋ ਬਹਿਸ ਹੋਈ ਆ ਉਹ ਤੁਹਾਨੂੰ ਸੁਣਾ ਦਿੰਦੇ ਆ।
ਗਰੀਬਾਂ ਦਾ ਹੱਕ ਖਾਣ ਵਾਲੀ ਸਰਕਾਰ ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ।
ਕੀ ਕਰ ਰਹੇ ਹੋ ਜੀ?
ਕੋਈ ਨੇੜੇ ਅਰੇ ਅਰੇ ਅਰੇ।
ਕਿੱਥੇ ਬਣਦੇ ਪਏ? ਅਸੀਂ ਜਾ ਕੇ ਬਣਾਉਣਾ ਉੱਥੇ ਆਯੁਸ਼ਮਾਨ 70 ਸਾਲ ਵਾਲਿਆਂ ਨੂੰ ਤੇ ਮੈਂ 70 ਸਾਲ ਦਾ, ਮੈਂ ਕਾਰਡ ਬਣਵਾਉਣਾ ਹੈ, ਕਿਉਂ ਰੋਕ ਰਹੇ?
ਤੁਹਾਡਾ ਵੀ ਬਣਾ ਦਿਆਂਗੇ ਜੀ ਉੱਥੇ ਜਾ ਕੇ ਲੜਾਈ ਝਗੜਾ ਕਰਦੇ, ਸ਼ਾਂਤੀ ਨਾਲ ਜਾ ਕੇ ਆਪ।
ਅਸੀਂ ਨਾ ਤਾਂ ਸਾਡੇ ਕੋਲ ਕੰਪਿਊਟਰ, ਨਾ ਅਸੀਂ ਕਿਸੇ ਦਾ ਕਾਰਡ ਬਣਾ ਰਹੇ। ਅਸੀਂ ਤਾਂ ਕਾਰਡ ਬਣਵਾਉਣ ਵਾਸਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਜਾ ਕੇ ਸੇਵਾ ਜਿਹੜੀ ਸਰਵਿਸਿਜ਼ ਹੈਗੀਆਂ ਗਵਰਨਮੈਂਟ ਦੀਆਂ, ਉਹਨਾਂ ਦਾ ਫਾਇਦਾ ਉਠਾਓ। ਉਹਦੇ ਵਾਸਤੇ ਕੀ
ਲੋਕ ਸਰ ਬਣਾਏ ਦੇ ਕਾਰਡ
ਨਹੀਂ, ਕਾਰਡ ਤੇ ਕਾਰਡ ਨਹੀਂ ਬਣਾ ਰਹੇ ਨੇ ਕਾਰਡ।
ਜਿਹੜੇ ਸੁਵਿਧਾ ਸੈਂਟਰ ਸੀ ਉਹ ਤਾਂ ਬੰਦ ਕਰਤੇ, ਸੁਵਿਧਾ ਸੈਂਟਰ ਸਾਰੇ ਬੰਦ ਕਰਤੇ। ਇੱਕ ਸੈਂਟਰ 'ਚ ਕਿੱਥੇ ਲੋਕ ਪੂਰੇ ਹੁੰਦੇ?
ਕਾਰਡ ਬਣਾਉਣ ਵਾਸਤੇ ਚੱਲੇ, ਬਣਾਉਣ ਤੋਂ ਕਿਉਂ ਰੋਕ ਰਹੇ? ਤੁਹਾਡੀ ਸਰਵਿਸ
ਲੋਕ ਭਲਾਈ ਦੀ ਸਕੀਮ ਹੈ, ਲੋਕਾਂ ਦੀ ਸਕੀਮ ਹੈ ਜੀ, ਲੋਕਾਂ ਨੂੰ ਪਤਾ, ਅਵੇਅਰਨੈਸ ਦੀ ਸਕੀਮ।
ਇਸ ਵਾਸਤੇ ਬਾਅਦ ਪਤਾ ਲੱਗੇ ਕਿਉਂ ਰੋਕ ਰਹੇ?
ਅਸੀਂ ਆਪ ਦਾ ਏਜੰਡਾ ਰੱਖ ਰਹੇ ਹਾਂ।
ਅਸੀਂ ਨਾ ਤਾਂ ਕੋਈ ਦੰਗਾ ਫਸਾਦ ਕਰਦੇ, ਅਸੀਂ ਤਾਂ ਲੋਕਾਂ ਨੂੰ ਪ੍ਰੇਰਿਤ ਕਰਨ ਜਾ ਰਹੇ ਹਾਂ ਵੀ ਆਹ ਧੱਕਾ ਜਿਹੜੀ ਸਰਕਾਰ ਕਰ ਰਹੀ ਹੈ, ਇਹਦੇ ਖਿਲਾਫ ਤੁਹਾਨੂੰ ਤਾਂ ਇਸਤੇਮਾਲ ਕਰ ਰਹੇ ਸਾਹਿਬ, ਵਰਦੀ ਨੂੰ ਤਾਂ ਇਸਤੇਮਾਲ ਕਰ ਰਹੇ, ਮੋਹਰਾ ਬਣਾਇਆ ਆ। ਕੋਈ ਵਰਦੀ ਨਾਲ ਨਹੀਂ ਆ ਰੌਲਾ, ਉਹਨਾਂ ਦੇ ਦਿਮਾਗ ਦੀ ਨੀਤ ਨਾਲ ਸਾਡਾ ਰੌਲਾ ਹੈ। ਇਹ ਜਿਹੜੇ ਤੁਹਾਨੂੰ ਇਸਤੇਮਾਲ ਕਰਕੇ ਲੋਕਾਂ ਨੂੰ ਤੇ ਤਸ਼ੱਦਦ ਕਰ ਰਹੇ, ਲੋਕਾਂ ਨੂੰ ਆਪਣੇ ਹੱਕਾਂ ਤੋਂ ਵਾਂਝੇ ਕਰ ਰਹੇ ਸਾਹਿਬ, ਉਸ ਪਾਪ ਦੇ ਭਾਗੀਦਾਰ ਤੁਸੀਂ ਬਣ ਜਾਓਗੇ। ਕੋਈ ਕਾਰਨ ਨਹੀਂ ਹੈ ਸਾਹਿਬ। You are loyal to the constitution, not to Bhagwant Mann ji. ਤੇ ਕੇਜਰੀਵਾਲ ਸਾਹਿਬ ਤੇ ਮਨੀਸ਼ ਸਿਸੋਦੀਆ ਦਾ ਕੋਈ ਲੈਣਾ ਦੇਣਾ ਨਹੀਂ ਸਾਹਿਬ। ਇੱਥੇ ਮੰਗਦੇ ਕੀ ਹੈ ਪੰਜਾਬ 'ਚ? ਮੈਨੂੰ ਨਹੀਂ ਸਮਝ ਆਈ ਤੁਸੀਂ ਕਾਹਦੇ ਵਾਸਤੇ ਸਾਨੂੰ ਰੋਕ ਰਹੇ ਹੋ। ਕਾਰਡ ਬਣਾਉਣ ਵਾਲੇ ਹੈ, ਰਾਏਪੁਰ ਦੇ ਲੋਕ ਹੈ, ਇਹ ਵੀ ਹੈ, ਬਾਹਰ ਦੇ ਵੀ ਸਾਰੇ ਨੇ ਜਾ ਕੇ।
ਪੰਜਾਬ ਸਰਕਾਰ ਮੁਰਦਾਬਾਦ!
ਜਾਓ ਬਈ।
ਦਰੀਆਂ ਆ ਰਹੀਆਂ, ਦਰੀਆਂ ਆ ਰਹੀਆਂ।
ਆਓ ਛੱਡੋ।
ਆਰਾਮ ਨਾਲ ਚੱਲ ਕੇ।
2 ਮਿੰਟ ਚੱਲੋ, ਅੱਗੇ ਚਲੋ ਸਰ।
ਦੇਖਦੇ ਬਣਾ ਨਹੀਂ ਰਹੇ, ਕੱਟ ਰਹੇ।
ਬਣਾ ਵੀ ਰਹੇ ਵੈਸੇ ਵੀ ਉਹ ਵੀ ਯੂਜ਼ ਕਰਦੇ।
ਅੱਗੇ ਚੱਲੋ ਸਰ, ਅੱਗੇ ਚੱਲੋ ਇੱਕ ਵਾਰੀ।
ਰੋਕੀ ਜਾਂਦੇ ਆ।
ਚਲੋ ਸਰ।
ਜੇ 2 ਮਹੀਨਿਆਂ ਤੋਂ ਅਸੀਂ ਬਣਾ ਰਹੇ ਸੀ। ਚਲੋ ਬੈਠੋ, ਢਿੱਲਾ ਢਿੱਲਾ ਕੇ ਬੈਠ ਜਾਓ, ਖੁੱਲਾ ਖੁੱਲਾ ਕੇ ਬੈਠ ਜਾਓ।
ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਖੁੱਲਾ ਹੋ ਜਾਓ।
ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ।
Jagbani ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਅਬੋਹਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬੀਜੇਪੀ ਪ੍ਰਧਾਨ Sunil Jakhar ਨੂੰ ਡਿਟੇਨ ਕੀਤਾ ਗਿਆ। ਦਰਅਸਲ Sunil Jakhar ਦੇ ਵੱਲੋਂ ਅੱਜ ਇੱਕ ਕੈਂਪ ਲਗਾਇਆ ਜਾਣਾ ਸੀਗਾ। ਗੌਰਤਲਬ ਹੈ ਕਿ ਕੱਲ ਵੀ ਬੀਜੇਪੀ ਆਗੂਆਂ ਦੇ ਵੱਲੋਂ ਇੱਕ ਕੈਂਪ ਲਗਾਏ ਜਾ ਰਹੇ ਨੇ, ਜਿਸ ਦੇ ਵਿੱਚ ਕੇਂਦਰ ਸਰਕਾਰ ਦੀਆਂ ਸਕੀਮਾਂ ਬਾਰੇ ਦੱਸਿਆ ਜਾ ਰਿਹਾ। ਪਰ ਦੂਸਰੇ ਪਾਸੇ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਸਰਕਾਰ ਦੇ ਵੱਲੋਂ ਜਿਹੜੀ ਇੱਕ ਚਿੱਠੀ ਵੀ ਜਾਰੀ ਕੀਤੀ ਗਈ ਹੈ ਜਾਂ ਤਰਕ ਜਿਹੜਾ ਇਹ ਦਿੱਤਾ ਗਿਆ ਕਿ ਮਾਨਤਾ ਪ੍ਰਾਪਤ ਜਿਹੜੇ ਸੰਸਥਾਵਾਂ ਨੇ ਉਹਨਾਂ ਨੂੰ ਜਿਹੜੇ ਆਪਣਾ ਡਾਟਾ ਸ਼ੇਅਰ ਕੀਤਾ ਜਾਵੇ, ਲੋਕਾਂ ਨੂੰ ਵੀ ਅਪੀਲ ਕੀਤੀ ਗਈ ਆ। ਪਰ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਹੁਣ ਬੀਜੇਪੀ ਆਗੂ Sunil Jakhar, ਬੀਜੇਪੀ ਪ੍ਰਧਾਨ Sunil Jakhar ਜਿਹੜੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਅੱਜ ਪਿੰਡ ਰਾਏਪੁਰ ਦੇ ਵਿੱਚ ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਲੈ ਕੇ Sunil Jakhar ਦੇ ਵੱਲੋਂ ਕੈਂਪ ਲਗਾਇਆ ਜਾਣਾ ਸੀਗਾ, ਪਰ ਰਸਤੇ ਦੇ ਵਿੱਚ ਕਾਲਾ ਟਿੱਬਾ ਟੋਲ ਪਲਾਜ਼ੇ ਤੇ ਉਹਨਾਂ ਨੂੰ ਰੋਕ ਲਿਆ ਜਾਂਦਾ, ਜਿੱਥੇ ਪੁਲਿਸ ਦੇ ਨਾਲ ਕਾਫੀ ਪਹਿਲਾਂ ਬਹਿਸ ਹੁੰਦੀ ਆ। ਕਰੀਬ 6-7 ਮਿੰਟ ਜਿਹੜੀ ਉਹਨਾਂ ਦੀ ਪੂਰੀ ਬਹਿਸ ਚੱਲਦੀ ਹੈਗੀ ਆ, ਪਰ ਉਸ ਤੋਂ ਬਾਅਦ Sunil Jakhar ਨੂੰ ਡਿਟੇਨ ਕਰ ਲਿਆ ਜਾਂਦਾ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਭਾਜਪਾ ਆਗੂ ਜਿਹੜੇ ਤੁਹਾਨੂੰ ਨਜ਼ਰ ਆ ਰਹੇ ਹੋਣੇ ਆ, ਤਾਂ ਇਸ ਗੱਡੀ ਦੇ ਵਿੱਚ ਜੋ ਬਲੈਰੋ ਗੱਡੀ ਹੈਗੀ ਆ, ਤਾਂ ਇਸ ਦੇ ਵਿੱਚ Sunil Jakhar ਹੋਰਾਂ ਨੂੰ ਡਿਟੇਨ ਕੀਤਾ ਗਿਆ। ਪੂਰਾ ਮਾਮਲਾ ਕੀ ਹੈ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਦਰਅਸਲ ਜਿਹੜੇ ਪੰਜਾਬ ਦੇ ਭਾਜਪਾ ਦੇ ਆਗੂ ਨੇ ਉਹਨਾਂ ਦੇ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਵਿੱਚ ਕੇਂਦਰ ਸਰਕਾਰ ਦੀਆਂ ਜੋ ਸਕੀਮਾਂ ਨੇ ਉਸ ਦੇ ਬਾਰੇ ਲੋਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਨੀ, ਉਹਨਾਂ ਦੇ ਮੋਬਾਈਲ ਨੰਬਰ ਜਿਹੜੇ ਆਮ ਤੌਰ ਤੇ ਹੁੰਦਾ ਹੀ ਹੈ, ਕੋਈ ਵੀ ਸਿਆਸੀ ਪਾਰਟੀ ਆਪਣੇ ਵੱਧ ਤੋਂ ਵੱਧ ਜਿਹੜਾ ਕੁਣਬਾ ਜੋੜਨ ਦੇ ਲਈ ਇਹ ਕੋਸ਼ਿਸ਼ ਕਰਦੀ ਹੈ ਕਿ ਅਸੀਂ ਲੋਕਾਂ ਦੇ ਨਾਲ ਜੁੜੀਏ, ਕੰਟੈਕਟ ਨੰਬਰ ਜਿਹੜੇ ਸ਼ੇਅਰ ਹੋਣ। ਪਰ ਦੂਸਰੇ ਪਾਸੇ ਪੰਜਾਬ ਸਰਕਾਰ ਉਹਨਾਂ ਦੇ ਵੱਲੋਂ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਕੋਈ ਵੀ ਮਾਨਤਾ ਪ੍ਰਾਪਤ ਸੰਸਥਾ ਹੈਗੀ ਆ, ਸਿਰਫ ਉਸ ਨੂੰ ਹੀ ਜਿਹੜਾ ਆਪਣਾ ਡਾਟਾ ਦਿੱਤਾ ਜਾਵੇ। ਤਾਂ ਇਸ ਗੱਲ ਨੂੰ ਲੈ ਕੇ ਜਿੱਥੇ ਸਰਕਾਰ ਦੇ ਵਿੱਚ ਵੀ ਕਾਫੀ ਇਤਰਾਜ਼ ਪਾਇਆ ਜਾ ਰਿਹਾ ਸੀਗਾ ਕਿ ਆਖਿਰਕਾਰ ਬੀਜੇਪੀ ਕਿਸ ਆਧਾਰ ਤੇ ਲੋਕਾਂ ਦਾ ਡਾਟਾ ਜਿਹੜਾ ਇਕੱਠਾ ਕਰ ਰਹੀ ਹੈਗੀ ਆ। ਤਾਂ ਅਜਿਹੇ ਦੇ ਵਿੱਚ ਜੇਕਰ ਕੱਲ੍ਹ ਦੀ ਗੱਲ ਕੀਤੀ ਜਾਵੇ, ਖਾਸ ਤੌਰ ਤੇ ਜਲੰਧਰ ਦੀ, ਜਿੱਥੇ ਸੁਸ਼ੀਲ ਰਿੰਕੂ ਹੋਰਾਂ ਨੂੰ ਵੀ ਕੱਲ੍ਹ ਡਿਟੇਨ ਕੀਤਾ ਜਾਂਦਾ, ਇਸ ਤੋਂ ਇਲਾਵਾ ਸਾਬਕਾ ਐਮਐਲਏ ਕੇਡੀ ਭੰਡਾਰੀ ਹੋਰਾਂ ਨੂੰ ਵੀ ਡਿਟੇਨ ਕੀਤਾ, ਜਾਣੀ ਕਿ ਕੱਲ੍ਹ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿੱਥੇ ਬੀਜੇਪੀ ਆਗੂਆਂ ਨੇ ਕੈਂਪ ਲਗਾਉਣੇ ਸੀਗੇ, ਉੱਥੇ ਪਹਿਲਾਂ ਪੁਲਿਸ ਪਹੁੰਚ ਜਾਂਦੀ ਹੈ ਤੇ ਬਾਅਦ ਦੇ ਵਿੱਚ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ। ਤਾਂ ਅਜਿਹੇ ਦੇ ਵਿੱਚ ਦੱਸ ਦਈਏ ਕਿ ਕੱਲ੍ਹ ਭਾਜਪਾ ਆਗੂ ਗਵਰਨਰ ਨੂੰ ਵੀ ਮਿਲਦੇ ਨੇ, ਉੱਥੇ ਆਪਣੀ ਗੱਲਬਾਤ ਰੱਖਦੇ ਨੇ, ਪਰ ਜਦੋਂ ਕੱਲ੍ਹ ਭਾਜਪਾ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਤੇ Sunil Jakhar ਹੋਰਾਂ ਦੀ ਇੱਕ ਵੀਡੀਓ ਸਾਹਮਣੇ ਆਉਂਦੀ ਆ, ਕਿਉਂਕਿ ਉਹ ਪੰਜਾਬ ਦੇ ਪ੍ਰਧਾਨ ਨੇ ਬੀਜੇਪੀ ਦੇ, ਤਾਂ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਹੁਣ ਮੈਂ ਕੱਲ੍ਹ ਕੈਂਪ ਲਗਾਊਂਗਾ। ਤਾਂ ਉਹਨਾਂ ਦੇ ਵੱਲੋਂ ਪਿੰਡ ਵੀ ਦੱਸਿਆ ਜਾਂਦਾ ਕਿ ਰਾਏਪੁਰ ਦੇ ਵਿੱਚ ਉਹ ਕੈਂਪ ਲਗਾਉਣਗੇ ਤੇ ਜੇਕਰ ਮੈਨੂੰ ਕਿਸੇ ਨੇ ਰੋਕਣਾ ਤਾਂ ਮੈਨੂੰ ਰੋਕ ਕੇ ਦਿਖਾਵੇ। ਤਾਂ ਅੱਜ ਜਿਹੜਾ ਉਹਨਾਂ ਦੇ ਵੱਲੋਂ ਕੈਂਪ ਲਗਾਇਆ ਜਾਣਾ ਸੀਗਾ, ਵੱਡੀ ਗਿਣਤੀ ਦੇ ਵਿੱਚ ਸਮਰਥਕ ਉਹਨਾਂ ਦੇ ਨਾਲ ਸੀਗੇ ਤੇ ਅਜਿਹੇ ਦੇ ਵਿੱਚ ਜਦੋਂ ਉਹ ਰਾਏਪੁਰ ਜਾ ਰਹੇ ਸਨ ਤਾਂ ਉਸ ਤੋਂ ਪਹਿਲਾਂ ਕਾਲਾ ਟਿੱਬਾ ਟੋਲ ਪਲਾਜ਼ਾ ਆਉਂਦਾ ਹੈਗਾ, ਉੱਥੇ Sunil Jakhar ਹੋਰਾਂ ਨੂੰ ਰੋਕ ਲਿਆ ਜਾਂਦਾ। ਪੁਲਿਸ ਦੇ ਵੱਲੋਂ ਪਹਿਲਾਂ ਉਹਨਾਂ ਦੇ ਨਾਲ ਇੱਕ ਤਰ੍ਹਾਂ ਤਲਖੀ ਭਰੇ ਲਹਿਜ਼ੇ ਦੇ ਵਿੱਚ ਗੱਲਬਾਤ ਹੁੰਦੀ ਆ ਕਿ ਆਖਿਰਕਾਰ ਕਿਸ ਆਧਾਰ ਤੇ ਰੋਕਿਆ ਜਾ ਰਿਹਾ। ਉਹ ਪੂਰੀ ਬਹਿਸ ਵੀ ਤੁਹਾਨੂੰ ਸੁਣਾਵਾਂਗੇ। ਪਰ ਉਸ ਤੋਂ ਬਾਅਦ ਜਦੋਂ ਗੱਲਬਾਤ ਬਣਦੀ ਨਹੀਂ ਦਿਖਾਈ ਦਿੰਦੀ ਤੇ ਆਖਿਰਕਾਰ Sunil Jakhar ਹੋਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ। ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਮੌਕੇ ਦੀਆਂ ਤਸਵੀਰਾਂ ਨੇ ਜਦੋਂ ਬੀਜੇਪੀ ਪ੍ਰਧਾਨ Sunil Jakhar ਹੋਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ। ਤੁਸੀਂ ਵੇਖ ਸਕਦੇ ਹੋ ਕਿ ਕਾਫੀ ਧੱਕਾ ਮੁੱਕੀ ਉੱਥੇ ਹੁੰਦੀ ਦਿਖਾਈ ਦਿੰਦੀ ਹੈ ਕਿ ਕਿਸ ਤਰ੍ਹਾਂ ਪੁਲਿਸ ਉਹਨਾਂ ਨੂੰ ਖਿੱਚ ਕੇ ਜਿਹੜੀ ਉਹਨਾਂ ਗੱਡੀ ਦੇ ਵਿੱਚ ਬਿਠਾਉਂਦੀ ਹੈਗੀ ਆ ਤੇ ਬਾਅਦ ਦੇ ਵਿੱਚ ਗੱਡੀ ਉੱਥੇ ਲੈ ਕੇ ਚਲੇ ਜਾਂਦੇ ਨੇ। ਤੇ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਤੁਹਾਨੂੰ ਤਸਵੀਰਾਂ ਦੇ ਵਿੱਚ ਬੀਜੇਪੀ ਪ੍ਰਧਾਨ Sunil Jakhar ਜਿਹੜੇ ਉਹ ਨਜ਼ਰ ਆ ਰਹੇ ਹੋਣੇ ਆ ਕਿ ਕਿਸ ਤਰ੍ਹਾਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਪਹਿਲਾਂ ਘੇਰਾ ਪਾਇਆ ਜਾਂਦਾ ਤੇ ਅਖੀਰ ਪੁਲਿਸ ਦੀ ਜੇ ਗੱਡੀ ਹੈ ਉਸ ਦੇ ਵਿੱਚ ਬਿਠਾ ਲਿਆ ਜਾਂਦਾ। ਤਾਂ ਜਿਵੇਂ ਅਸੀਂ ਦੱਸ ਰਹੇ ਕਿ ਕੈਂਪ ਲਗਾਉਣ ਨੂੰ ਲੈ ਕੇ ਇਹ ਪੂਰਾ ਵਿਵਾਦ ਹੈਗਾ। ਕੱਲ੍ਹ ਵੀ ਭਾਜਪਾ ਦੇ ਆਗੂ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਡਿਟੇਨ ਕੀਤੇ ਗਏ ਸੀਗੇ ਤੇ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਭਾਜਪਾ ਪ੍ਰਧਾਨ Sunil Jakhar ਹੋਰਾਂ ਨੂੰ ਡਿਟੇਨ ਕੀਤਾ ਗਿਆ ਤੇ ਜੋ ਬਹਿਸ ਹੋਈ ਆ ਉਹ ਤੁਹਾਨੂੰ ਸੁਣਾ ਦਿੰਦੇ ਆ।
ਗਰੀਬਾਂ ਦਾ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ
ਬਿਨਾਂ ਇਹਦੇ ਬਹਿ ਜਾਣਗੇ।
ਪੰਜਾਬ
ਅਸੀਂ ਆਯੁਸ਼ਮਾਨ ਕਾਰਡ ਬਣਾਉਣ ਜਾਂਦੇ। ਨਹੀਂ ਸਾਹਿਬ,
ਗਿਆਨੀ ਸਾਹਿਬ ਆਓ।
ਕੋਈ ਨੇਤਾ ਨਾ।
ਗਿਆਨੀ ਸਾਹਿਬ ਕਿੱਥੇ ਨੇ?
ਅਰੇ ਅਰੇ ਅਰੇ,
ਆਓ ਗਿਆਨੀ ਸਾਹਿਬ, ਆਓ ਜਲਦੀ।
ਕਿੱਥੇ ਬਣਦੇ ਪਏ? ਅਸੀਂ ਜਾ ਕੇ ਬਣਾਉਣਾ ਉੱਥੇ ਆਯੁਸ਼ਮਾਨ 70 ਸਾਲ ਵਾਲਿਆਂ ਨੂੰ ਕਹਿੰਦੇ ਪੈਂਦਾ। ਮੈਂ 70 ਸਾਲ ਦਾ, ਮੈਂ ਕਾਰਡ ਬਣਵਾਉਣਾ ਹੈ, ਕਿਉਂ ਰੋਕ ਰਹੇ?
ਤੁਹਾਡਾ ਵੀ ਬਣਾ ਦਿਆਂਗੇ ਜੀ ਐਸਐਸਪੀ ਸਾਹਿਬ ਕਾਰਡ।
ਅਸੀਂ ਕਿਹੜਾ ਉੱਥੇ ਜਾ ਕੇ ਕੋਈ ਲੜਾਈ ਝਗੜਾ ਕਰਦੇ ਹਾਂ, ਸ਼ਾਂਤੀ ਨਾਲ ਜਾ ਕੇ ਆਪਦੇ
ਅਸੀਂ ਨਾ ਤਾਂ ਸਾਡੇ ਕੋਲ ਕੰਪਿਊਟਰ, ਨਾ ਅਸੀਂ ਕਿਸੇ ਦਾ ਕਾਰਡ ਬਣਾ ਰਹੇ। ਅਸੀਂ ਤਾਂ ਕਾਰਡ ਬਣਵਾਉਣ ਵਾਸਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਜਾ ਕੇ ਸੇਵਾ ਜਿਹੜੀ ਸਰਵਿਸਿਜ਼ ਹੈਗੀਆਂ ਗਵਰਨਮੈਂਟ ਦੀਆਂ, ਉਹਨਾਂ ਦਾ ਫਾਇਦਾ ਉਠਾਓ। ਉਹਦੇ ਵਾਸਤੇ ਕੀ ਨਹੀਂ, ਕਾਰਡ ਤੇ ਕਾਰਡ ਨਹੀਂ ਬਣਾ ਰਹੇ ਨੇ ਸਰ, ਕਾਰਡ ਨਹੀਂ ਬਣਾ ਰਹੇ।
ਜਿਹੜੇ ਸੁਵਿਧਾ ਸੈਂਟਰ ਸੀ ਉਹ ਤਾਂ ਬੰਦ ਕਰਤੇ, ਸੁਵਿਧਾ ਸੈਂਟਰ ਸਾਰੇ ਬੰਦ ਕਰਤੇ।
ਤੁਸੀਂ
ਇੱਕ ਸੈਂਟਰ 'ਚ ਕਿੱਥੇ ਲੋਕ ਪੂਰੇ ਹੁੰਦੇ ਜੀ?
ਕੋਈ ਕਾਰਡ ਤਾਂ ਬਣ ਕਾਹਦੇ ਵਾਸਤੇ ਕਾਰਡ ਬਣਾਉਣ ਵਾਸਤੇ ਚੱਲੇ, ਬਣਾਉਣ ਤੋਂ ਕਿਉਂ ਰੋਕ ਰਹੇ? ਤੁਹਾਡੀ ਸਰਵਿਸਿਜ਼
ਵੀ ਲੋਕ ਭਲਾਈ ਦੀ ਸਕੀਮ ਹੈ, ਲੋਕਾਂ ਦੀ ਸਕੀਮ ਹੈ ਜੀ, ਲੋਕਾਂ ਨੂੰ ਪਤਾ, ਅਵੇਅਰਨੈਸ ਦੀ ਸਕੀਮ ਹੈ।
ਇਸ ਵਾਸਤੇ ਕੋਈ ਤਾਂ ਪਤਾ ਲੱਗੇ ਨੂੰ ਕਿਉਂ ਰੋਕ ਰਹੇ?
ਅਸੀਂ ਆਪ ਦਾ ਏਜੰਡਾ ਰੱਖ ਰਹੇ ਹਾਂ, ਦੂਜਾ ਕੋਈ ਆਮ
ਅਸੀਂ ਨਾ ਤਾਂ ਕੋਈ ਦੰਗਾ ਫਸਾਦ ਕਰਕੇ, ਅਸੀਂ ਤਾਂ ਲੋਕਾਂ ਨੂੰ ਪ੍ਰੇਰਿਤ ਕਰਨ ਜਾ ਰਹੇ ਹਾਂ ਵੀ ਆਹ ਧੱਕਾ ਜਿਹੜੀ ਸਰਕਾਰ ਕਰ ਰਹੀ ਹੈ ਇਹਦੇ ਖਿਲਾਫ। ਤੁਹਾਨੂੰ ਤਾਂ ਇਸਤੇਮਾਲ ਕਰ ਰਹੇ ਸਾਹਿਬ, ਵਰਦੀ ਨੂੰ ਤਾਂ ਇਸਤੇਮਾਲ ਕਰ ਰਹੇ, ਮੋਹਰਾ ਬਣਾਇਆ ਆ। ਕੋਈ ਵਰਦੀ ਨਾਲ ਨਹੀਂ ਆ ਰੌਲਾ, ਉਹਨਾਂ ਦੇ ਦਿਮਾਗ ਦੀ ਨੀਤ ਨਾਲ ਸਾਡਾ ਰੌਲਾ ਹੈ। ਇਹ ਜਿਹੜੇ ਤੁਹਾਨੂੰ ਇਸਤੇਮਾਲ ਕਰਕੇ ਲੋਕਾਂ ਨੂੰ ਤੇ ਤਸ਼ੱਦਦ ਕਰ ਰਹੇ, ਲੋਕਾਂ ਨੂੰ ਆਪਣੇ ਹੱਕਾਂ ਤੋਂ ਵਾਂਝੇ ਕਰ ਰਹੇ ਸਾਹਿਬ, ਉਸ ਪਾਪ ਦੇ ਭਾਗੀਦਾਰ ਤੁਸੀਂ ਬਣ ਜਾਓਗੇ। ਕੋਈ ਕਾਰਨ ਨਹੀਂ ਹੈ ਸਾਹਿਬ। You are loyal to the constitution, not to Bhagwant Mann ji. ਤੇ ਕੇਜਰੀਵਾਲ ਸਾਹਿਬ ਤੇ ਮਨੀਸ਼ ਸਿਸੋਦੀਆ ਦਾ ਕੋਈ ਲੈਣਾ ਦੇਣਾ ਨਹੀਂ ਸਾਹਿਬ। ਇੱਥੇ ਮੰਗਦੇ ਕੀ ਹੈ ਪੰਜਾਬ 'ਚ? ਮੈਨੂੰ ਨਹੀਂ ਸਮਝ ਆਈ ਤੁਸੀਂ ਕਾਹਦੇ ਵਾਸਤੇ ਸਾਨੂੰ ਰੋਕ ਰਹੇ ਹੋ। ਕਾਰਡ ਬਣਾਉਣ ਵਾਲੇ ਹੈ, ਰਾਏਪੁਰੇ ਦੇ ਲੋਕ ਹੈ, ਇਹ ਵੀ ਹੈ, ਬਾਹਰ ਦੇ ਵੀ ਸਾਰੇ ਨੇ ਜਾ ਕੇ ਦੇਖੋ ਕੋਈ ਕਾਰਨ ਤਾਂ
ਪੰਜਾਬ ਸਰਕਾਰ ਮੁਰਦਾਬਾਦ।
ਜਾਓ ਬਈ,
ਦਰੀਆਂ ਸਰ ਆ ਰਹੀਆਂ, ਦਰੀਆਂ ਆ ਰਹੀਆਂ, ਦਰੀਆਂ ਆ
ਆਓ ਛੱਡੋ ਦਰੀਆਂ
ਅਸੀਂ ਉੱਥੇ
ਰਹੀਆਂ।
ਦਰੀਆਂ।
ਆਰਾਮ ਨਾਲ ਚੱਲ ਕੇ
ਸਰ, 2 ਮਿੰਟ ਚੱਲੋ, ਅੱਗੇ ਚਲੋ ਸਰ, ਦੇਖਦੇ।
ਨਹੀਂ ਤਾਂ ਬਣਾ ਨਹੀਂ ਰਹੇ, ਕੱਟ ਰਹੇ, ਕੱਟ ਰਹੇ।
ਅਰੇ ਬੈਠਣਾ ਜੀ,
ਹਾਂ, ਤੇ ਬੈਠੋ ਔਰ ਕੱਟੋ, ਆਓ ਬੈਠੋ, ਇੱਕ ਵਾਰ ਬੈਠੋ ਸਾਹਿਬ।
ਅੱਗੇ ਚੱਲੋ ਸਰ, ਅੱਗੇ ਚੱਲੋ ਇੱਕ ਵਾਰੀ ਚਲੋ ਸਰ। ਜੇ 2 ਮਹੀਨਿਆਂ ਤੋਂ ਅਸੀਂ ਬਣਾ ਰਹੇ ਸੀ ਉਹ ਸਰ ਪਿੱਛੇ ਹੋ ਜਾਓ ਥੋੜਾ, ਪਿੱਛੇ ਹੋ ਜਾਓ, ਖੁੱਲਾ ਹੋ ਜਾਓ।
ਚਲੋ ਬੈਠੋ, ਡਿਜ਼ਾਈਨ ਲਾ ਕੇ ਬੈਠ ਜਾਓ, ਖੁੱਲਾ ਖੁੱਲਾ ਕੇ ਬੈਠ ਜਾਓ।
ਆਪ ਦਾ ਬੰਦਾ ਮਾਰਦਾ ਮਾਰ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
Jagbani ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਅਬੋਹਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬੀਜੇਪੀ ਪ੍ਰਧਾਨ Sunil Jakhar ਨੂੰ ਡਿਟੇਨ ਕੀਤਾ ਗਿਆ। ਦਰਅਸਲ Sunil Jakhar ਦੇ ਵੱਲੋਂ ਅੱਜ ਇੱਕ ਕੈਂਪ ਲਗਾਇਆ ਜਾਣਾ ਸੀਗਾ। ਗੌਰਤਲਬ ਹੈ ਕਿ ਕੱਲ ਵੀ ਬੀਜੇਪੀ ਆਗੂਆਂ ਦੇ ਵੱਲੋਂ ਇੱਕ ਕੈਂਪ ਲਗਾਏ ਜਾ ਰਹੇ ਨੇ, ਜਿਸ ਦੇ ਵਿੱਚ ਕੇਂਦਰ ਸਰਕਾਰ ਦੀਆਂ ਸਕੀਮਾਂ ਬਾਰੇ ਦੱਸਿਆ ਜਾ ਰਿਹਾ। ਪਰ ਦੂਸਰੇ ਪਾਸੇ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਸਰਕਾਰ ਦੇ ਵੱਲੋਂ ਜਿਹੜੇ ਇੱਕ ਚਿੱਠੀ ਵੀ ਜਾਰੀ ਕੀਤੀ ਗਈ ਹੈ ਜਾਂ ਤਰਕ ਜਿਹੜਾ ਇਹ ਦਿੱਤਾ ਗਿਆ ਕਿ ਮਾਨਤਾ ਪ੍ਰਾਪਤ ਜਿਹੜੇ ਸੰਸਥਾਵਾਂ ਨੇ ਉਹਨਾਂ ਨੂੰ ਜਿਹੜੇ ਆਪਣਾ ਡਾਟਾ ਸ਼ੇਅਰ ਕੀਤਾ ਜਾਵੇ, ਲੋਕਾਂ ਨੂੰ ਵੀ ਅਪੀਲ ਕੀਤੀ ਗਈ ਆ। ਪਰ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਹੁਣ ਬੀਜੇਪੀ ਆਗੂ Sunil Jakhar, ਬੀਜੇਪੀ ਪ੍ਰਧਾਨ Sunil Jakhar ਜਿਹੜੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਅੱਜ ਪਿੰਡ ਰਾਏਪੁਰ ਦੇ ਵਿੱਚ ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਲੈ ਕੇ Sunil Jakhar ਦੇ ਵੱਲੋਂ ਕੈਂਪ ਲਗਾਇਆ ਜਾਣਾ ਸੀਗਾ, ਪਰ ਰਸਤੇ ਦੇ ਵਿੱਚ ਕਾਲਾ ਟਿੱਬਾ ਟੋਲ ਪਲਾਜ਼ੇ ਤੇ ਉਹਨਾਂ ਨੂੰ ਰੋਕ ਲਿਆ ਜਾਂਦਾ, ਜਿੱਥੇ ਪੁਲਿਸ ਦੇ ਨਾਲ ਕਾਫੀ ਪਹਿਲਾਂ ਬਹਿਸ।